faridkot khabarnama ਤੇ ਸਭ ਦਾ ਸਵਾਗਤ ਹੈ। ਅੱਜ ਤੜਕਸਾਰ ਹੀ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ NIA ਵੱਲੋਂ ਰੇਡ ਕੀਤੀ ਗਈ, ਜਿਸ ਦੇ ਤਹਿਤ ਗੱਲ ਕੀਤੀ ਜਾਵੇ ਫਰੀਦਕੋਟ ਦੀ ਤਾਂ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਵੀ ਦੋ ਥਾਈਂ ਅੱਜ ਰੇਡ ਪਈ। NIA ਵੱਲੋਂ ਅੱਜ ਸਵੇਰ ਕੋਟਕਪੂਰਾ ਦੇ ਵਿੱਚ ਰੇਡ ਕੀਤੀ ਗਈ ਅਤੇ ਨਾਲ ਹੀ ਉਸ ਤੋਂ ਬਾਅਦ ਫਰੀਦਕੋਟ ਦੇ ਵਿੱਚ ਵੀ ਇੱਕ ਪਰਿਵਾਰ ਦੇ ਘਰ ਰੇਡ ਕੀਤੀ ਗਈ। ਜੇਕਰ ਗੱਲ ਕੀਤੀ ਜਾ ਕੋਟਕਪੂਰਾ ਦੇ ਵਿੱਚ ਜਿਸ ਘਰ ਦੇ ਵਿੱਚ NIA ਵੱਲੋਂ ਰੇਡ ਕੀਤੀ ਜਾ ਰਹੀ ਹੈ, ਦੱਸਿਆ ਜਾ ਰਿਹਾ ਕਿ ਜੈਤੋ ਚੁੰਗੀ ਦੇ ਨਜ਼ਦੀਕ ਮੁਹੱਲੇ ਦੇ ਵਿੱਚ ਰਹਿ ਰਹੇ ਸਨ ਅਤੇ ਉਹਨਾਂ ਦਾ ਚੱਕੀ ਦਾ ਕੰਮ ਸੀ। ਅੱਜ ਉਹਨਾਂ ਦੇ ਘਰ NIA ਵੱਲੋਂ ਸਵੇਰ ਤੜਕਸਾਰ ਹੀ ਰੇਡ ਕੀਤੀ ਗਈ, ਜੋ ਕਿ ਕਰੀਬ 3 ਘੰਟੇ ਚੱਲੀ। ਦੱਸਿਆ ਜਾ ਰਿਹਾ ਕਿ ਇਸ ਪਰਿਵਾਰ ਦੇ ਕੋਈ ਰਿਸ਼ਤੇਦਾਰ ਦੇ ਸੰਬੰਧਿਤ ਹੋਣ ਦੇ ਕਾਰਨ NIA ਵੱਲੋਂ ਰੇਡ ਕੀਤੀ ਗਈ ਹੈ। ਦੂਜੇ ਪਾਸੇ ਫਰੀਦਕੋਟ ਸ਼ਹਿਰ ਦੀ ਗੱਲ ਕੀਤੀ ਜਾਵੇ ਤਾਂ ਜੀਵਨ ਸਿੰਘ ਨਗਰ ਦੇ ਵਿੱਚ ਗੁਰਪ੍ਰੀਤ ਸਿੰਘ ਖੁਰਮੀ, ਜੋ ਸੁਨਿਆਰ ਦਾ ਕੰਮ ਕਰਦੇ ਨੇ, ਉਹਨਾਂ ਦੇ ਘਰ ਰੇਡ ਕੀਤੀ ਗਈ। ਉਹਨਾਂ ਦੇ ਘਰ ਕਰੀਬ 1 ਘੰਟਾ NIA ਵੱਲੋਂ ਪੁੱਛਗਿੱਛ ਕੀਤੀ ਗਈ। ਇਸ ਸਬੰਧ ਦੇ ਵਿੱਚ NIA team ਵੱਲੋਂ ਤਾਂ ਮੀਡੀਆ ਤੋਂ ਦੂਰੀ ਬਣਾਈ ਰੱਖੀ, ਪਰ ਗੁਰਪ੍ਰੀਤ ਸਿੰਘ ਖੁਰਮੀ ਨੇ ਦੱਸਿਆ ਕਿ NIA ਵੱਲੋਂ ਉਹਨਾਂ ਨੂੰ ਕੁਝ ਸਵਾਲ ਕੀਤੇ ਗਏ ਸਨ, ਜਿਸ ਵਿੱਚ ਉਹਨਾਂ ਵੱਲੋਂ ਇੱਕ ਜਿਹੜਾ ਉਹਨਾਂ ਕੋਲ ਸਿਮ ਸੀ, ਉਹ 2 ਸਾਲ ਪਹਿਲਾਂ ਉਹਨਾਂ ਵੱਲੋਂ ਬੰਦ ਕਰ ਦਿੱਤਾ ਗਿਆ ਸੀ, ਪਰ ਉਸ ਨੰਬਰ ਦੁਬਾਰਾ ਐਕਟਿਵ ਹੋਇਆ ਅਤੇ ਉਸ ਤੋਂ ਬਾਅਦ ਕੁਝ ਅਜਿਹੀਆਂ ਕਾਲਾਂ ਹੋਈਆਂ ਹਨ, ਜਿਸ ਤੋਂ ਬਾਅਦ ਅੱਜ NIA ਵੱਲੋਂ ਉਹਨਾਂ ਵੱਲੋਂ ਪੁੱਛਗਿੱਛ ਕੀਤੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਸਿਮ ਪਹਿਲਾਂ ਹੀ ਬੰਦ ਕਰ ਦਿੱਤਾ ਗਿਆ ਸੀ ਅਤੇ ਜੋ ਵੀ ਆਪਣਾ ਸਾਰੀਆਂ ਗੱਲਬਾਤ NIA ਵੱਲੋਂ ਜੋ ਸਵਾਲ ਪੁੱਛੇ ਗਏ ਸਨ, ਉਹਨਾਂ ਹਰ ਇੱਕ ਦਾ ਉਹਨਾਂ ਵੱਲੋਂ ਜਵਾਬ ਦਿੱਤਾ ਗਿਆ ਹੈ। ਦੂਜੇ ਪਾਸੇ ਇਸ ਸੰਬੰਧ ਦੇ ਵਿੱਚ ਕੋਟਕਪੂਰਾ ਦੇ ਪਰਿਵਾਰ ਵੱਲੋਂ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ। ਅੱਜ ਜਿੱਥੇ ਪੂਰੇ ਪੰਜਾਬ ਦੇ ਵਿੱਚ NIA ਵੱਲੋਂ ਰੇਡਾਂ ਕੀਤੀਆਂ ਗਈਆਂ, ਉੱਥੇ ਹੀ ਹਜੇ ਤੱਕ ਕੋਈ ਗ੍ਰਿਫਤਾਰੀ ਦੀ ਕੋਈ ਮਾਮਲਾ ਅਜਿਹਾ ਸਾਹਮਣੇ ਨਹੀਂ ਆਇਆ। ਦੱਸਿਆ ਜਾ ਰਿਹਾ ਕਿ ਇਸ ਤੋਂ ਪਹਿਲਾਂ ਵੀ NIA ਵੱਲੋਂ ਪੰਜਾਬ ਦੇ ਵਿੱਚ ਕਈ, ਜਿਵੇਂ ਹਲਕਾ ਕੋਟਕਪੂਰਾ ਅਤੇ ਫਰੀਦਕੋਟ ਦੇ ਵਿੱਚ ਵੀ ਰੇਡ ਕੀਤੀਆਂ ਗਈਆਂ ਸਨ, ਕਿਉਂਕਿ ਲਗਾਤਾਰ ਨਸ਼ਾ ਤਸਕਰ ਅਤੇ ਗੈਂਗਸਟਰਾਂ ਦੇ ਖਿਲਾਫ NIA ਵੱਲੋਂ ਕਾਰਵਾਈ ਕੀਤੀਆਂ ਜਾ ਰਹੀਆਂ, ਜਿਸ ਦੇ ਤਹਿਤ ਇਹ ਲਗਾਤਾਰ ਰੇਡਾਂ ਹੋ ਰਹੀਆਂ ਤੇ ਹੁਣ ਵੀ ਜਿਹੜੀਆਂ ਰੇਡਾਂ ਹੁਣ ਸਾਹਮਣੇ ਆਈਆਂ ਸਨ। ਪਰ ਇਹ ਰੇਡ ਦੇ ਵਿੱਚ ਫਿਲਹਾਲ ਕੋਈ ਗ੍ਰਿਫਤਾਰੀ ਨਹੀਂ ਹੋਈ। ਫਿਲਹਾਲ ਇਹ ਜਿਹੜੇ ਫਰੀਦਕੋਟ ਦੇ ਨੌਜਵਾਨ ਤੋਂ ਪੁੱਛਗਿੱਛ ਕੀਤੀ ਗਈ ਸੀ ਕਰੀਬ 1 ਘੰਟਾ ਅਤੇ ਜੋ ਕਿ ਇੱਕ ਮੋਬਾਈਲ ਸਿਮ ਦਾ ਮਾਮਲਾ ਸੀ, ਉਸ ਦੇ ਉੱਪਰ ਪੁੱਛਗਿੱਛ ਕੀਤੀ ਗਈ ਅਤੇ ਦੂਜੇ ਪਾਸੇ ਪਰਿਵਾਰ ਤੋਂ ਉਹਨਾਂ ਤੋਂ ਵੀ 3 ਘੰਟੇ ਪੁੱਛ ਕੀਤੀ ਗਈ ਹੈ, ਜੋ ਕੋਟਕਪੂਰਾ ਦੇ ਰਹਿਣ ਵਾਲੇ ਸਨ। ਤੁਸੀਂ ਵੀ ਸੁਣੋ ਇਸ ਮੌਕੇ ਹੋਰ ਕੀ ਗੱਲਬਾਤ ਕੀਤੀ ਗੁਰਪ੍ਰੀਤ ਖੁਰਮੀ ਨੇ। ਟੀਮ ਤੁਹਾਡੇ ਕੋਲ ਆਈ ਸੀ, ਕੀ ਉਹਨਾਂ ਨੇ ਪੁੱਛਗਿੱਛ ਕੀਤੀ?
ਉਹ ਮੇਰੇ ਨਾਂ 'ਤੇ ਕੋਈ ਨੰਬਰ ਸੀਗਾ ਜੀ, ਉਹ ਕਿਸੇ ਅਨਦਰ ਪਰਸਨ ਨੇ ਕੋਈ ਚਲਾ ਲਿਆ ਕਿ ਉਹਦੇ ਤੋਂ ਕੋਈ ਕਾਲ ਕੀਤੀ ਤੇ ਇਸ ਬਾਰੇ ਪੁੱਛਗਿੱਛ ਕੀਤੀ ਹੈ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਜਿਹੜਾ ਤੁਹਾਡਾ ਨੰਬਰ ਸੀ ਉਹ ਬੰਦ ਕੀਤੇ?
ਉਹ ਕੋਈ 2 ਸਾਲ ਦੇ ਨੀਅਰ ਅਬਾਊਟ ਹੋ ਗਿਆ ਨੰਬਰ ਬੰਦ ਕੀਤੇ ਨੂੰ, ਤੇ ਉਸ ਬਾਰੇ ਉਹ ਦੱਸਤਾ ਉਹਨਾਂ ਨੂੰ ਕਿ ਆਪਾਂ ਕੋਈ ਕਾਲ ਨਹੀਂ ਕੀਤੀ।
ਕਿੰਨਾ ਸਮਾਂ ਤੁਹਾਡੇ ਕੋਲ ਉਹਨਾਂ ਨੇ ਇੱਥੇ ਗੱਲਬਾਤ ਕੀਤੀ ਹੋਣੀ?
ਘੰਟੇ ਦੇ ਕਰੀਬ ਕਰੀਬ ਪੁੱਛਗਿੱਛ ਕੀਤੀ।
ਉਹਨਾਂ ਦੱਸਿਆ ਵੀ ਉਹ ਨੰਬਰ ਤੋਂ ਕਿਹਨੂੰ ਕਾਲ ਗਈ ਜਾਂ ਕੀ ਇਸ ਤਰ੍ਹਾਂ ਦਾ?
ਨਹੀਂ, ਇਸ ਬਾਰੇ ਨਹੀਂ ਉਹਨਾਂ ਨੇ ਦੱਸਿਆ। ਉਹ ਕਹਿੰਦੇ ਬਾਕੀ ਇਨਵੈਸਟੀਗੇਸ਼ਨ ਕਰਦੇ ਹਾਂ ਅਤੇ ਬਾਕੀ ਉਹ ਜੋ ਕਾਲ ਗਈ ਹੈ ਜਾਂ ਉਹਦੇ 'ਚ ਆਪਣਾ ਕੋਈ ਰੋਲ ਨਹੀਂ ਕਿ ਜੋ ਹੈ ਨਾ ਪੁੱਛਗਿੱਛ 'ਤੇ।
ਜਾਣੀ ਕਿ ਤੁਸੀਂ 2 ਸਾਲ ਪਹਿਲਾਂ ਫੋਨ ਨੰਬਰ ਬੰਦ ਕਰ ਚੁੱਕੇ ਹੋਏ ਹੋ।
ਹਾਂਜੀ ਹਾਂਜੀ।
ਹਾਂ ਅਸੀਂ।
ਬੀਬੀ, ਕੀ ਨਾਮ ਸੀ?
ਸੁਖਮੰਦਰ ਕੌਰ ਆ ਜੀ ਮੇਰਾ ਨਾਂ।
ਅੱਜ ਤੁਹਾਡੇ ਘਰੇ ਰੇਡ ਪਈ ਆ?
ਸਾਡੇ ਘਰੇ ਰੇਡ ਪਾਈ ਹੈ ਜੀ, ਤੜਕੇ ਤੋਂ ਰੇਡ ਮਾਰ ਲਈ ਆ ਪੁਲਿਸ ਨੇ ਤੇ ਮੇਰਾ ਬੱਚਾ ਨਜਾਇਜ਼ ਹੀ ਪਰੇਸ਼ਾਨ ਕਰੀ ਜਾਂਦੇ। ਮੈਂ ਗੁਰਦੁਆਰਾ ਸਾਹਿਬ ਗਈ ਸੀ ਤੇ ਨੂੰਹ ਮੇਰੀ ਨੂੰ ਆ ਕੇ ਪਰੇਸ਼ਾਨ ਕੀਤਾ ਵਾ ਤੇ ਸਾਰਾ ਕੁਛ ਇਹਨਾਂ ਨੇ ਦੁਖੀ ਸਾਨੂੰ ਪਰੇਸ਼ਾਨ ਕਰ ਰੱਖਿਆ। 2 ਸਾਲ ਹੋ ਗਏ ਮੇਰੇ ਬੱਚੇ ਫੜੇ ਨੂੰ। ਮੈਂ ਰੰਡੀ ਤੀਵੀਂ ਆ, ਬੰਦਾ ਮੇਰੇ ਸਿਰ ਤੇ ਨਹੀਂ, ਨਿੱਕੇ ਨਿੱਕੇ ਬੱਚੇ ਆ, ਮੈਂ ਨੂੰਹ ਲੈ ਕੇ ਕਿੱਥੇ ਜਾਵਾਂ? ਮੇਰੇ ਬੱਚਿਆਂ ਨੂੰ ਤੰਗ ਪਰੇਸ਼ਾਨ ਕਰਦੇ ਹਨ, ਮੇਰੇ ਪੁੱਤ ਨੂੰ ਜੀਣ ਨਹੀਂ ਦਿੰਦੇ ਗੇ, ਨਾ ਰਹਿਣ ਦਿੰਦੇ ਆ ਅੰਦਰ। ਮੇਰੇ ਪੁਲਿਸ 2 ਸਾਲ ਰਹਿ ਕੇ ਆਇਆ, ਪੁਲਿਸ ਨੂੰ ਕੁਛ ਇੰਨਾ ਨਹੀਂ ਪਤਾ ਲੱਗਾਗਾ ਵੀ ਇਹ ਕੀ ਕਰ ਰਿਹਾ, ਕੀ ਨਹੀਂ ਕਰ ਰਿਹਾ। ਮੇਰੇ ਬੱਚੇ ਨੂੰ ਬਹੁਤ ਹੀ ਪਰੇਸ਼ਾਨ ਕਰ ਰਹੇ ਆ। ਮੇਰਾ ਬੱਚਾ ਤੰਗ ਪਰੇਸ਼ਾਨ ਹੋ ਕੇ ਹੋਰ ਕੀ ਕਰੂਗਾ, ਕੀ ਕਰੂ? ਹੁਣ ਸਾਨੂੰ ਮਰਨ ਲਈ ਕੋਈ ਥਾਂ ਦੱਸ ਦੇਣ, ਪੁਲਿਸ ਵਾਲੇ ਵੀ ਦੱਸ ਦੇਣ। ਸਾਨੂੰ 4 ਵਜੇ ਆ ਕੇ ਪਰੇਸ਼ਾਨ ਕੀਤਾ। ਮੈਂ ਗੁਰਦੁਆਰਾ ਸਾਹਿਬ ਗਈ ਵੀ ਸੀਗੀ, ਮੇਰੀ ਨੂੰਹ ਘਰੇ ਸੀਗੀ। ਇਹਨਾਂ ਨੇ ਮੈਨੂੰ ਤੰਗ ਪਰੇਸ਼ਾਨ ਕਰ ਰੱਖਿਆ। ਬੰਦਾ ਮੇਰੇ ਸਿਰ ਤੇ ਨਹੀਂ। ਮੇਰਾ ਮੁੰਡਾ 2 ਸਾਲ ਜੇਲ੍ਹ ਚ ਲਾ ਕੇ ਆਇਆ, ਉਦੋਂ ਵੀ ਨਜਾਇਜ਼ ਹੀ ਮੇਰਾ ਪੁੱਤ ਲਾ ਕੇ ਆਇਆ, ਚਿੱਟੇ ਦੇ ਕੇਸ ਪਾ ਕੇ ਆਇਆ।
ਉਹ ਕਾਹਦੇ ਚ ਸੀ?
ਚਿੱਟੇ ਦਾ ਕੇਸ ਇਹਨਾਂ ਨੇ ਉਦੋਂ ਵੀ ਪਾਇਆ ਸੀਗਾ, ਉਦੋਂ ਇਹਨਾਂ ਤੋਂ ਚਿੱਟਾ ਫੜਿਆ ਗਿਆ ਮੇਰਾ ਮੁੰਡਾ। ਉਦੋਂ ਵੀ ਮੇਰੇ 2 ਸਾਲ ਕੱਟੇ ਇਹਨਾਂ ਨੇ ਜੀ। ਹੁਣ ਤੇ ਹੁਣ ਵੀ ਕਹੀ ਜਾਂਦੇ ਆ ਗੈਂਗਸਟਰ ਆ, ਗੈਂਗਸਟਰ। ਮੇਰਾ ਪੁੱਤ ਗੈਂਗਸਟਰ ਨਹੀਂ ਹੈਗਾ, ਨਹੀਂ ਹੈਗਾ, ਨਹੀਂ ਹੈਗਾ। ਮੈਂ ਪੁਲਿਸ ਨੂੰ ਇਹ ਕਹਿੰਦੀ, ਮੇਰਾ ਕੋਈ ਨਿਆਂ ਕੀਤਾ ਜਾਵੇ, ਕੋਈ ਨਿਆਂ ਕੀਤਾ ਜਾਵੇ। ਮੈਂ ਰੰਡੀ ਤੇ ਮੈਂ ਕੀ ਕਰਾਂ, ਕੀ ਕਰਾਂ, ਦੱਸੋ ਮੈਨੂੰ। ਮੈਂ ਨੂੰਹ ਲੈ ਕੇ ਕਿੱਥੇ ਜਾਵਾਂ? ਮੈਂ ਨੂੰਹ ਲੈ ਕੇ ਕਿੱਥੇ ਜਾਵਾਂ? ਮੇਰੇ ਪੋਤੇ ਕਿੱਥੇ ਲੈ ਕੇ ਜਾਵਾਂ? ਮੈਨੂੰ ਦੱਸੋ, ਕੋਈ ਨਿਆਂ ਦਿਓ। ਮੇਰਾ ਪੁੱਤ ਨਜਾਇਜ਼ ਹੀ ਧੱਕਦੇ ਆ, ਨਜਾਇਜ਼ ਕਿਵੇਂ ਧੱਕਿਆ ਜਾਵੇ? ਮੈਨੂੰ ਵੀ ਕੋਈ ਨਿਆਂ ਦਿਓ, ਪੁਲਿਸ ਕੋਈ ਨਿਆਂ ਦੇਵੇ ਮੈਨੂੰ। ਮੇਰਾ ਪੁੱਤ 2 ਸਾਲ ਲਾ ਕੇ ਆਇਆ, ਮੇਰੀ ਨੂੰਹ ਵੇਖ ਲਓ ਕਿਵੇਂ ਰੋਲਦੇ ਆ। ਹੁਣ ਅਸੀਂ ਕੀ ਕਰੀਏ? ਹੁਣ ਅਸੀਂ ਵੀ ਗੰਦੇ ਕੰਮ ਕਰਨ ਲੱਗ ਗਏ, ਅਸੀਂ ਵੀ ਗੰਦੇ ਕੰਮ ਕਰਨ ਚ ਗਏ, ਅਸੀਂ ਹੁਣ ਚਿੱਟਾ ਵੇਚ ਗਏ, ਅਸੀਂ ਹੁਣ ਲੁੱਚੇ ਕੰਮ ਕਰੀਏ। ਹੁਣ ਪੁਲਿਸ ਸਾਨੂੰ ਨਿਆਂ ਦੇ ਦੇਵੇ, ਪੁਲਿਸ ਸਾਨੂੰ ਹੀ ਲੈ ਜਾਵੇ ਆ ਕੇ। ਹੁਣ ਪੁਲਿਸ ਦੱਸੇ ਵੀ ਕੀ ਨਿਆਂ ਦਈਏ ਅਸੀਂ, ਅਸੀਂ ਕੀ ਕਰੀਏ, ਦੱਸ ਹੁਣ ਮੇਰੇ ਪੁੱਤ ਨੂੰ ਕੀ ਕਰਨੇ?
ਕੀ ਮੰਗ ਕਰਦੇ ਮਾਤਾ?
ਅਸੀਂ ਕਹਿੰਦੇ ਵੀ ਸਾਡਾ ਇਨਸਾਫ ਕੀਤਾ ਜਾਵੇ, ਬਸ ਸਾਡਾ ਇਨਸਾਫ ਕੀਤਾ ਜਾਵੇ। ਸਾਡੇ ਪੁੱਤ ਨੂੰ ਐਵੇਂ ਨਾ ਪਰੇਸ਼ਾਨ ਕਰਨ, ਸਾਡਾ ਪੁੱਤ ਨਾ ਪਰੇਸ਼ਾਨ ਕਰਨ। ਮੈਂ ਰੰਡੀ ਤੀਵੀਂ ਆ, ਮੈਂ ਕਿੱਥੇ ਜਾਵਾਂ? ਮੈਂ ਆਪਦੀ ਨੂੰਹ ਨੂੰ ਲੈ ਕੇ ਕਿੱਥੇ ਜਾਵਾਂ? ਹੁਣ ਸਾਨੂੰ ਕੋਈ ਦੱਸ ਦੇਣ ਵੀ ਅਸੀਂ ਕਿਹੜੀ ਮੰਗ ਕਰੀਏ। ਹੁਣ ਦੱਸ ਦਿਓ ਸਾਨੂੰ ਕਿਹੜੀ ਮੰਗ ਕਰੀਏ ਅਸੀਂ? ਅਸੀਂ ਕਿਹਦਾ ਬਾਹਰ ਖੜਕਾਈਏ ਰੰਡੀਆਂ ਤੀਵੀਆਂ ਜਾ ਕੇ? ਸਾਡੇ ਨਾਲ ਕੋਈ ਬੰਦਾ ਵੀ ਨਹੀਂ ਤੁਰ ਰਿਹਾ। ਮੈਂ ਕਿੱਥੇ ਲੈ ਕੇ ਜਾਵਾਂ? ਮੈਂ ਆਪਦੇ ਛੋਟੇ ਛੋਟੇ ਬੱਚੇ ਕਿੱਥੇ ਲੈ ਕੇ ਜਾਵਾਂ? ਮੈਨੂੰ ਕੋਈ ਨਿਆਂ ਦਿੱਤਾ ਜਾਵੇ। ਮੈਂ ਤੁਹਾਨੂੰ ਕਹਿੰਦੀ ਹਾਂ, ਮੈਂ ਹੱਥ ਜੋੜ ਕੇ, ਮੇਰਾ ਪੁੱਤ ਮਰ ਜੂਗਾ ਜੀ, ਮੇਰਾ ਪੁੱਤ ਮਰ ਜੂਗਾ, ਮੇਰੀ ਨੂੰਹ ਰੁਲ ਜੂਗੀ। ਮੈਂ ਕਿੱਥੇ ਲੈ ਕੇ ਜਾਵਾਂ ਆਪਦੀ ਨੂੰਹ ਨੂੰ? ਮੈਨੂੰ ਵੀ ਕੋਈ ਇਨਸਾਫ ਦਾ।
ਹੁਣ ਕੀ ਕੰਮ ਕਰਦਾ ਮੁੰਡਾ?
ਮੇਰਾ ਜੀ ਪੁੱਤ ਦਿਹਾੜੀ ਜੋਤਾ ਕਰਦਾ, ਟੂਟਣ ਵਾਲੇ ਕੰਮ ਨਾਲ ਜਾਂਦਾ ਵਾ, ਦਿਹਾੜੀ ਜੋਤਾ ਕਰਦਾ ਵਾ। 25-26 ਸਾਲ ਦੀ ਉਹਦੀ ਉਮਰ ਆ। ਐਵੇਂ ਹੀ ਫਸਾਈ ਜਾਂਦੇ, ਧੱਕਾ ਕਰਦੇ ਸਾਡੇ ਨਾਲ ਆ ਕੇ ਪੁਲਿਸ।
2 ਸਾਲ ਲਾ ਕੇ ਆਇਆ ਮੇਰਾ ਪੁੱਤ, ਅੱਗੇ ਵੀ 2 ਸਾਲ ਲਾ ਕੇ ਆਇਆ ਮੇਰਾ ਪੁੱਤ। ਹੁਣ ਦੱਸੋ ਵੀ ਸਾਨੂੰ ਕੋਈ ਨਿਆਂ ਦੱਸੋ, ਅਸੀਂ ਕਿਹਦਾ ਬਾਹਰ ਖੜਕਾਈਏ, ਅਸੀਂ ਕਿਹਦੇ ਕੋਲੇ ਜਾਈਏ? ਮੁੱਖ ਸਰਪੰਚ ਨੂੰ ਵੀ ਲੈ ਕੇ ਨਹੀਂ ਪੁਲਿਸ ਆਈ ਨਾਲ। ਪੁਲਿਸ ਵਾਲੇ ਕੋਲੇ ਮੁੱਖ ਪੁਲਿਸ ਵਾਲਾ ਸਰਪੰਚ ਵੀ ਕਹਿ ਰਿਹਾ ਵਾ ਇਹ ਗੱਲ ਵੀ ਨਹੀਂ ਪੁਲਿਸ ਸਾਡੇ ਘਰੇ ਆਈ ਗਿਆ। ਅਸੀਂ ਪੁਲਿਸ ਕੋਲੇ ਹੁਣ ਅਸੀਂ ਜਾ ਕੇ ਆਏ ਸਰਪੰਚ ਕੋਲੇ, ਤੰਗ ਪਰੇਸ਼ਾਨ ਕੀਤਾ। ਮੈਂ ਗੁਰਦੁਆਰੇ ਗਈ ਵੀ ਸੀਗੀ, ਮੇਰੇ ਆਉਂਦਿਆਂ ਨੂੰ ਇਹਨਾਂ ਨੇ ਛਾਪਾ ਮਾਰਿਆ ਵਾ। ਹੁਣ ਦੱਸੋ ਕੀ ਨਿਆਂ ਕਰ ਗਿਆ ਸੀ? ਸਾਨੂੰ ਵੀ ਕੋਈ ਨਿਆਂ ਦਿਓ ਵੀ ਮੈਂ ਨੋਹ ਲੈ ਕੇ ਕਿੱਥੇ ਜਾਵਾਂ, ਕਿੱਥੇ ਜਾਵਾਂ? 2 ਸਾਲ ਮੇਰੇ ਪੁੱਤ ਦਾ ਪਤਾ ਨਹੀਂ ਲੱਗਿਆ ਦੋਨੋਂ ਸਰਕਾਰ ਦੇ ਐਂਟਰ ਚ ਰਿਹਾ, ਨਾਲੇ ਮੇਰਾ ਪੁੱਤ ਐਂਟਰ ਦੇ ਵਿੱਚ ਰਿਹਾ ਵਾ। ਦੱਸੋ ਹੁਣ ਮੈਂ ਕੀ ਮੇਰੇ ਪੁੱਤ ਕਰਦਾ ਸੀ ਤੇ ਕੀ ਨਹੀਂ। ਮੈਂ ਰੰਡੀ ਤੀਵੀਂ ਨੇ ਮਸਾ ਛਡਾਇਆ ਪਹਿਲਾਂ। 2 ਸਾਲ ਮੈਂ ਲੋਕਾਂ ਦੇ ਪੋਚੇ ਲਾ ਲਾ ਕੀਤੇ, ਮੈਂ ਪੈਸਾ 'ਚ ਕੰਮ ਕਰ ਕਰਕੇ ਕੀਤੇ ਆ, ਮੈਂ ਤੇ ਪੁੱਤ ਨੂੰ ਛਡਾਇਆ ਵਾ ਮਸਾ। ਹੁਣ ਮੈਨੂੰ ਦੱਸੋ, ਮੈਨੂੰ ਨਿਆਂ ਚਾਹੀਦਾ, ਮੈਨੂੰ ਨਿਆਂ ਚਾਹੀਦਾ। ਨਹੀਂ ਸਾਨੂੰ ਵੀ ਕਹਿ ਚੱਲੋ ਨੋ ਸੱਸ ਨੂੰ ਉੱਥੇ ਹੀ। ਹੁਣ ਅਸੀਂ ਦੱਸੋ ਵੀ ਚਿੱਟਾ ਵੇਚ ਕੇ ਕਿ ਲੁੱਚੇ ਕੰਮ ਕਰ ਗਏ। ਹੁਣ ਸਾਨੂੰ ਦੱਸੋ ਵੀ ਪੁਲਿਸ ਵਾਲਿਆਂ ਨਾਲ ਕੀ ਨਿਆਂ ਕਰ ਲਗੇ।